ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਦੋਂ ਬਣਾ ਕੇ ਭੇਟਾ ਕੀਤੀ ਤੇ ਗੁਰੂ ਹਰਗੋਬਿੰਦ ਸਾਹਿਬ ਬੜੇ ਖੁਸ਼ ਹੋਏ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਤੇਰੇ ਹੱਥ 'ਚ ਕਲਾ ਬੜੀ ਆ, ਬੜੀ ਸੋਹਣੀ ਤੂੰ ਬੰਦੂਕ ਤਿਆਰ ਕੀਤੀ ਆ, ਹੁਣ ਜੋ ਤੂੰ ਚਾਹੁੰਦਾ ਹੈ ਮੰਗ, ਤੇਰੇ ਮਨ ਦੀ ਕੀ ਇੱਛਾ। ਉਸ ਪਿਆਰੇ ਨੇ ਪਤਾ ਕੀ ਮੰਗਿਆ? ਉਹਨੇ ਕਿਹਾ, ਮਹਾਰਾਜ ਮੇਰੀ ਆ ਜਿਹੜੀ ਹੁਨਰ ਵਾਲੀ ਕਲਾ ਨਾ ਗੁਣ ਆ, ਇਹ ਮੇਰੀਆਂ ਪੀੜ੍ਹੀਆਂ ਤੱਕ ਵੀ ਚੱਲਦਾ ਰਹੇ। ਹੁਣ ਸਤਿਗੁਰੂ ਮਹਾਰਾਜ ਪਾਤਸ਼ਾਹ ਨੇ ਬਚਨ ਬੜੇ ਪਿਆਰੇ ਕਹੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਜੇ ਇਹ ਗੱਲ ਆ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਇੰਨੀ ਕੁ ਕਮਾਈ ਕਰਨੀ ਹੈ, ਇੰਨੀ ਕੁ ਕਿਰਤ ਕਰਨੀ ਹੈ, ਦੁਨੀਆ ਵਿੱਚ ਬਹੁਤ ਸਾਰੇ ਲੋਕਾਂ ਨੂੰ ਔਜ਼ਾਰ ਤੁਸੀਂ ਤਿਆਰ ਕਰਕੇ ਦਿਆ ਕਰੋਗੇ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਬਚਨ ਹੋਏ, ਭਾਈ ਰਾਮੂ ਭੰਵਰਾ ਨਿਹਾਲ ਹੋ ਗਿਆ। ਕੱਲੀ ਆਪਣੀ ਨਹੀਂ, ਉਹਨੇ ਆਉਣ ਵਾਲੀਆਂ ਪੀੜ੍ਹੀਆਂ ਦੀ ਰੋਟੀ ਮੰਗ ਲਈ ਗੁਰੂ ਹਰਗੋਬਿੰਦ ਸਾਹਿਬ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਬਚਨਾਂ ਸਦਕਾ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਵੀ ਨਾਲ ਕਰਤੇ, ਕਹਿਣ ਲੱਗੇ ਜੇ ਤੂੰ ਇਹ ਪੀੜ੍ਹੀਆਂ ਦੀ ਦਾਤ ਮੰਗੀ ਤੇ ਦਾਤ ਜੇ ਲੰਬਾ ਸਮਾਂ ਚੱਲੂ। ਤੇ ਪਾਤਸ਼ਾਹ ਨੂੰ ਆਖਣ ਲੱਗਾ, ਮਹਾਰਾਜ ਸਾਹਿਬ ਇਸ ਹੁਨਰ ਨੂੰ ਗਾਂਹ ਅਜੇ ਚਲਾਉਣ ਵਾਲਾ, ਵਰਤਾਉਣ ਵਾਲਾ, ਸਿਖਾਉਣ ਵਾਲਾ ਹੈ ਕੋਈ ਨਹੀਂ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਆਏਗਾ, ਤੇਰੇ ਘਰ ਇੱਕ ਭੁਜੰਗੀ ਆਏਗਾ, ਬੜੀ ਚੜ੍ਹਦੀ ਕਲਾ ਵਾਲਾ, ਬੜਾ ਰੱਬ ਦਾ ਪਿਆਰਾ ਹੋਏਗਾ, ਬੜੀ ਕਲਾ ਵਾਲਾ ਹੋਏਗਾ। ਯਾਦ ਰਹੇ, ਛੇਵੇਂ ਪਾਤਸ਼ਾਹ ਜੀ ਦੇ ਵੇਲੇ ਆਪਾਂ ਬਾਬਾ ਬਿਧੀ ਚੰਦ ਸਾਹਿਬ ਦਾ ਜ਼ਿਕਰ ਬਹੁਤ ਵਾਰੀ ਸੁਣਿਆ, ਪਰ ਆਪਾਂ ਸਿਰਫ ਇੱਕੋ ਹੀ ਬਾਬਾ ਬਿਧੀ ਚੰਦ ਸਾਹਿਬ ਦਾ ਨਾਮ ਸੁਣਿਆ, ਛੀਨੇ ਪਿੰਡ ਵਾਲੇ। ਪਰ ਸੁਰ ਸਿੰਘ ਦੇ ਵਿੱਚ ਵੀ ਬਾਬਾ ਬਿਧੀ ਚੰਦ ਹੋਏ ਨੇ। ਸੋਲਾਂ ਸੌ ਬੱਤੀ ਚ ਜਨਮ ਹੋਇਆ ਉਹਨਾਂ ਦਾ। ਭਾਈ ਰਾਮੂ ਭੰਵਰਾ ਦਾ ਪੁੱਤਰ ਸੀ। ਸੋਲਾਂ ਸੌ ਬੱਤੀ ਨੂੰ ਦਾ ਜਨਮ ਹੁੰਦਾ ਹੈ। ਉਹਨਾਂ ਦਾ ਨਾਮ ਵੀ ਬਾਬਾ ਬਿਧੀ ਚੰਦ ਸਾਹਿਬ ਕਰਕੇ, ਪਰ ਹੈ ਬੜੇ ਕਮਾਲ ਦਾ ਕਾਰੀਗਰ ਸੀ। ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਸਾਹਿਬ ਤੱਕ ਸਤਵੇਂ ਪਾਤਸ਼ਾਹ ਜੀ ਦੀ ਜਿਹੜੀ ਵੱਡੀ ਤਦਾਦ ਅੰਦਰ ਜਿਹੜੀ ਸਤਿਗੁਰੂ ਪਾਤਸ਼ਾਹ ਜੀ ਦੀ ਸੱਤ ਹਜ਼ਾਰ ਫੌਜ ਰਹਿੰਦੀ ਹੈ, ਹਰ ਬਾਈ ਸੌ ਘੋੜਸਵਾਰ ਜਿਹੜੇ ਸਤਿਗੁਰੂ ਹਰਿ ਰਾਏ ਸਾਹਿਬ ਨਾਲ ਰਹਿੰਦੇ ਨੇ। ਛੇਵੇਂ ਪਾਤਸ਼ਾਹ ਤੋਂ ਬਾਅਦ ਇਹ ਭਾਈ ਬਿਧੀ ਚੰਦ ਸਤਵੇਂ ਪਾਤਸ਼ਾਹ ਜੀ ਦੇ ਬਾਈ ਸੌ ਘੋੜਸਵਾਰਾਂ ਦੇ ਜਥਿਆਂ ਵਿੱਚੋਂ ਇੱਕ ਜਥੇਦਾਰ ਵੀ ਰਹੇ। ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਤੱਕ ਇਸ ਪਿਆਰੇ ਨੇ ਲੰਬਾ ਸਮਾਂ ਖੁਸ਼ੀਆਂ ਮਾਣੀਆਂ ਔਰ ਅਕਸਰ ਆਪਣੇ ਨਗਰ ਕਈ ਵਾਰ ਕੀਰਤਪੁਰ ਸਾਹਿਬ ਤੋਂ ਸੁਰ ਸਿੰਘ ਸਾਹਿਬ ਇਹ ਨਗਰਾਂ 'ਚ ਆਉਂਦੇ ਜਾਂਦੇ ਰਹਿੰਦੇ ਸੀ। ਵਕਤ ਗੁਜ਼ਰਿਆ, ਇਸ ਮਾਫ਼ ਕਰਨਾ ਰਾਮੂ ਭੰਵਰਾ ਦਾ ਪੁੱਤਰ।